ਕਿਉਂਕਿ ਪਿਆਰ ਗੁਰੂ ਸਾਹਿਬ ਨੂੰ ਸਾਰੇ ਹੀ ਕਰਦੇ ਨੇ। ਹਾਂ, ਤੁਹਾਡੀ ਗੱਲ ਠੀਕ ਆ। ਇਹ ਪਰ ਗੱਲ ਉਹ ਆ ਵੀ ਜਦੋਂ ਇਹ ਜਦੋਂ ਆਪਾਂ ਇੱਥੇ ਕੇਸਗੜ੍ਹ ਸਾਹਿਬ ਵੀ ਅੰਦਰ ਮੱਥਾ ਟੇਕਣ ਜਾਂਦੇ ਆ, ਜਦੋਂ ਪਰਿਕਰਮਾ ਕਰਦੇ ਆ, ਉੱਥੇ ਮਹਾਰਾਜ ਦਾ ਕੰਘਾ ਤੇ ਮਹਾਰਾਜ ਦੇ ਕੇਸ ਪਏ ਨੇ। ਇਹ it means ਇਹ ਆ ਵੀ ਆਪਾਂ ਜਦੋਂ ਮੱਥਾ ਟੇਕ ਲਿਆ ਵੀ ਕੇਸਾਂ ਨੂੰ ਵੀ ਟੇਕਿਆ ਵੀ ਵੀ ਤੁਹਾਨੂੰ ਸਤਿਕਾਰ ਕਰਦੇ ਆ। ਮੈਂ ਸੋਚ ਰਿਹਾ ਹੁੰਦਾ ਵੀ ਜੇ ਉਹਨਾਂ ਨੂੰ ਮੱਥਾ ਟੇਕ ਕੇ ਫੇਰ ਵੀ ਕੇਸ ਕਟਾ ਲਏ, it means ਉਹ ਮੱਥਾ ਟੇਕਣਾ ਰੋਂਗ ਆ, ਹਨਾ। ਮਤਲਬ ਇੱਥੇ ਦੇਖੋ ਤੁਸੀਂ, ਆ ਗੁਰਦੁਆਰਾ ਸਾਹਿਬ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਰਿਵਾਰ ਦੇ ਨਾਂ ਤੇ ਨਹੀਂ ਰੱਖਿਆ ਹੈਗਾ ਜਿੱਥੇ ਅੰਮ੍ਰਿਤ ਛਕਾਇਆ। ਹਾਂਜੀ, ਜਿਹੜੀ ਚੀਜ਼ ਗੁਰੂ ਸਾਹਿਬ ਨੂੰ ਸਭ ਤੋਂ ਵੱਧ ਪਿਆਰੀ ਆ, ਮਹਾਰਾਜ ਨੇ ਨਾਮ ਰੱਖਿਆ ਕੇਸਗੜ੍ਹ ਸਾਹਿਬ। ਤਖਤ ਸਾਹਿਬ ਦਾ ਨਾਮ ਕੇਸਗੜ੍ਹ ਸਾਹਿਬ ਆ। ਅੰਮ੍ਰਿਤ ਛਕਾਇਆ, ਅੰਮ੍ਰਿਤਗੜ੍ਹ ਸਾਹਿਬ ਨਹੀਂ ਹੈਗਾ। ਹਾਂਜੀ, ਇਹ ਉਹਨਾਂ ਨੇ ਆਪਣੇ ਨਾਂ ਤੇ ਨਹੀਂ ਹੈਗਾ, ਨਹੀਂ, ਕੇਸਾਂ ਦੇ ਨਾਂ ਤੇ ਆ। ਇਸ ਕਰਕੇ ਗੱਲ ਇਹ ਹੈ ਵੀ ਲਾਈਫ ਦਾ ਕੁਝ ਨਹੀਂ ਪਤਾ ਵੀ ਕਦੋਂ ਆਪਣੀ ਲਾਈਫ ਦਾ ਆਖਰੀ ਸਾਹ ਆ ਜਾਵੇ। ਬਹੁਤ ਕਰਮਾਂ ਵਾਲੇ ਆ ਆਪਾਂ ਨੂੰ ਇਹ ਗੁਰੂ ਸਾਹਿਬ ਬਾਰੇ ਪਤਾ ਲੱਗ ਰਿਹਾ ਆ। ਜੇ ਆਪਾਂ ਕਿਸੇ ਅਗਲੇ ਜਨਮ 'ਚ ਕਿਤੇ ਹੋਰ ਪੈਦਾ ਹੋ ਗਏ ਜਾਂ ਹੋਰ ਜੂਨੀ 'ਚ ਪੈਦਾ ਹੋ ਗਏ, ਆਪਾਂ ਤਰਸਾਂਗੇ ਵੀ ਸਿੱਖ ਕੌਮ 'ਚ ਪੈਦਾ ਹੋਈਏ। ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਵੀ ਉਹ ਗੱਲ ਨੂੰ ਅਮਲ 'ਚ ਲੈ ਕੇ ਆਈਏ। ਗੱਲ ਅਮਲਾਂ ਦੀ ਹੋਣੇ ਨਿਬੇੜੇ, ਹਨਾ। ਗੱਲ ਸਾਰੀ ਇਹ ਹੈ ਵੀ ਆਪਾਂ ਮੰਨਿਆ ਕੀ ਆ। ਹਜੂਰ ਸਾਹਿਬ ਵੱਲ ਆਪਾਂ ਚਲੇ ਜਾਈਏ, ਆਪਾਂ ਨੂੰ ਕੋਈ ਘਰ ਨਹੀਂ ਇਹੋ ਜਿਹਾ ਮਿਲਣਾ ਹੈਗਾ ਜਿੱਥੇ ਕਿਸੇ ਦੇ ਕੇਸ ਕੱਟੇ ਹੋਣ, ਕਿਉਂਕਿ ਉਧਰ ਕਿਉਂਕਿ ਤਾਂ ਹੀ ਉਹਨਾਂ ਨੂੰ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ, ਹਜੂਰੀ ਫੌਜਾਂ ਕਿਹਾ ਜਾਂਦਾ ਆ।